ਉਹ ਇੱਕ ਵਾਰੀ ਮੈਂ ਨਾਲ ਚੱਲ ਵੜੋ।
हाँ चल भाई साहब, मान लो भाई चल यार।
ਆ ਕਰੀ।
ओ भाई, अरे ले जाने के भाई, भाई बंदी कर दे भाई।
ਆਪਾਂ ਯਾਰ।
अरे रुक जा यार तू भाई, मान
ਮਾਲ ਕਰਾਵਾਂਗੇ।
अरे भाई यार, हमारा भी
ਆਪਾਂ ਸੈਂਪਲ ਭਰਾਂਗੇ ਇੱਕ ਵਾਰੀ।
ਨਹੀਂ ਨਹੀਂ, ਇੱਥੇ ਖੜਨ ਨਾਲ ਕੀ ਹੱਲ ਹੋਊਗਾ?
ਇੱਥੇ ਖੜਨ ਨਾਲ ਕੋਈ ਹੱਲ
ਇੱਥੇ ਖੜਾ ਰਹਿ।
ਇੱਥੇ ਖੜਾ ਰਹਿ ਸਾਰੀ ਦਿਹਾੜੀ।
ਖੜਾ ਆ ਤਾਂ
सब एक हो रहे हैं भाई साहब।
ਮੈਂ ਇੱਥੇ ਬੁਲਾਉਣਾ ਯਾਰ, ਮੈਂ ਇੱਥੇ ਬੁਲਾ ਲੈਣਾ।
वाले हो गए अब से पहले तो ना किसी
ਮੈਂ ਇੱਥੇ ਬੁਲਾ ਲੈਣਾ।
अरे रहने दो भाई, तू बुला बुला।
भाई मेरी ਗੱਲ ਸੁਣ ਲੈ।
ओ भाई, ओ भाई, क्या यार,
अरे रुक जा यार,
ਸੈਂਪਲ ਹੀ ਲੈਂਦਾ।
ਉਹ ਮੈਂ ਕਿਹਾ ਟਰਾਲੀ ਭਰੀ ਵੀ ਹੈ, ਬਿਲਕੁਲ ਸ਼ੁੱਧ ਹੈ, ਸ਼ੁੱਧ ਆ ਪੂਰਾ।
नहीं बदलो करता। अच्छा
ਸ਼ੁੱਧ ਆ।
बढ़िया।
ਇਹ ਮੈਂ ਜੇ ਲੈਬੋਰਟਰੀ ਦੇ ਲੈ ਕੇ ਚੱਲਾਂ ਤੁਹਾਨੂੰ, ਆਪਾਂ ਟੈਸਟ ਕਰਾਈਏ ਇਹਨੂੰ ਫੇਰ। ਇਹ 'ਚ ਕੋਈ ਖੰਡ, ਕੋਈ ਮਤਲਬ ਕਿ ਰੰਗ, ਕੋਈ ਕੈਮੀਕਲ
ਕੁਛ ਬਗੈਰ ਰੰਗ का दिखा दो, बगैर रंग का रखा जी हमको।
ਹੈਂ?
आपके वीडियो में 3-4 साल का हूँ। ये देख लो, भिंडी का पानी लग रहा है। ये देख लो,
ਦੇਖੋ ਮੇਰੀ ਗੱਲ ਸੁਣੋ।
हाँ, देख लो।
ਮੇਰਾ ਵੀ ਗੁੜ ਦਾ ਕੰਮ ਹੈ, ਮੇਰਾ ਘਲਾੜਾ ਹੈ।
कोई बात नहीं, हाँ होगा जी।
ਮੈਂ ਹੁਣ ਯੂਪੀ, ਮੁਜ਼ੱਫਰਨਗਰ, ਸ਼ਾਹਪੁਰ, ਟਾਲਾਪੁਰ ਸਾਰੇ ਜਾ ਕੇ ਆਇਆ ਮੈਂ।
शाहपुर के आ जी हम।
ਤੁਹਾਡੇ ਸਾਰੇ ਆ ਗੁੜ ਦੇ ਵਿੱਚ ਮੇਰਾ ਕੈਮੀਕਲ ਆ।
इसमें मिलने तो भिंडी का काम नहीं निकालेगा।
ਆ ਦੇ ਦਿਖਾਵਾਂ ਤੁਹਾਨੂੰ, ਉਹਦੇ ਨੇੜੇ ਆਓ। ਤੁਸੀਂ ਕਹਿੰਦੇ ਸਾਡੇ ਗੁੜ 'ਚ ਕੈਮੀਕਲ ਨਹੀਂ। ਹੈਂ?
भिंडी का पानी लग रहा है जी।
ਤੁਸੀਂ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਹੋ ਯਾਰ।
अजी कभी बात कर रहे।
ਇਹੋ ਜਿਹੇ ਪੰਜਾਬ ਦੇ ਲੋਕ ਆ, ਉਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਇੱਥੇ 10-20 ਰੁਪਏ ਸਸਤਾ ਮਿਲਦਾ, ਜ਼ਹਿਰ ਖਾਈ ਜਾਂਦੇ ਆ। ਇਹਦਾ ਨੁਕਸਾਨ ਕਿੱਡਾ ਵੱਡਾ।
अरे सस्ता कहाँ हो रहा है? कब बिजली कट निकल दी, कब आदमी कीड़ा पड़ गया।
ਮੇਰੀ ਗੱਲ ਸੁਣ ਲਾ, ਅਸੀਂ ਵੀ ਤੈਨੂੰ ਮੈਂ ਦਿਖਾਉਣਾ ਆ ਜਾ ਮੇਰਾ ਗੁੜ, ਤੂੰ ਮਲਾਈ ਮੇਰੇ ਗੁੜ ਤੇ ਸ਼ੱਕਰ ਨਾਲ।
कल आर्डर लगा रखा है जी।
ਹਾਂ, ਦਿਖਾਉਣਾ ਆ ਜਾ।
हाँ नहीं, यहाँ भी लग रहे कहीं।
ਗੰਨਾ ਗੰਨਾ ਅਸੀਂ ਵੀ ਉੱਥੇ ਮੰਗਾਉਨੇ ਆ। ਆ ਦੇਖੀ, ਆੜੇ ਯੂਪੀ ਦੀਆਂ ਵੀਡੀਓ ਬਣਾ ਕੇ ਲਿਆਇਆ ਮੈਂ।
हाँ जी, वो यूपी बड़ी बड़ी है।
ਧਿਆਨ ਮਾਰ।
तो यूपी देखो कितनी बड़ी है।
ਛੱਡ।
कहीं कुछ बनना, कहीं कुछ बनना।
ਚੋਂ ਖਰੀਦ ਕੇ ਲਿਆਉਣੇ ਆ, ਟਰਾਲੀਆਂ ਆਉਂਦੀਆਂ ਭਰੀਆਂ ਆਉਂਦੀਆਂ। ਤੂੰ ਦੇਖੀ ਚੱਲੀ, ਇੱਕ ਤਰ੍ਹਾਂ ਦਾ ਕੈਮੀਕਲ ਨਹੀਂ, 10 ਤਰ੍ਹਾਂ ਦਾ ਕੈਮੀਕਲ ਪਾਉਂਦੇ ਹੋ ਤੁਸੀਂ।
ਸਰ ਇਹ ਸੋਡਾ ਸ਼ੱਕਰ ਦਾ ਤਾਂ ਸੋਡੇ ਤਾਂ ਹੀ ਨਿਕਾਲ।
ਮੈਨੂੰ ਪਤਾ ਸੋਡਾ ਪੈਂਦਾ, ਮਿੱਠਾ ਸੋਡਾ।
मीठा है। मीठा ਸ਼ੱਕਰ ਬਾਬਾ।
ਤੈਨੂੰ ਮੈਂ ਦੱਸੂ। ਖੜ ਜਾ, ਖੜ ਜਾ, ਤੈਨੂੰ ਦੱਸਦਾ ਕੀ ਕੁਛ ਹੈ। ਸ਼ੱਕਰ ਤੇ ਗੁੜ ਤਿਆਰ ਹੁੰਦਾ ਨਾ ਬਾਈ ਇਹ।
अरे ये तो देखा को बहुत से बढ़िया लोग है नहीं जो भाई कभी मारा ना भी उसमें बना था वीडियो।
ਤੂੰ ਆਹ ਦੇਖੀ ਚੱਲੀ।
यो वही वीडियो नहीं पहला वायरल करी थी।
ਆਹ ਦੇਖ ਲਾ।
अरे वो तो पीले साथ करके किसी ने बंदा नहीं हो यो जलत में बनियो ना कर रखी,
ਫਿਰ ਆਪਾਂ ਇਹਨੂੰ ਐ ਕਰੋ, ਆਪਾਂ ਇਹਨੂੰ ਟੈਸਟ ਕਰਾਉਣਾ ਗੁੜ ਤੇ ਸ਼ੱਕਰ ਨੂੰ ਤੁਹਾਡੇ ਨੂੰ।
बनियो ना कर रखी ये तो। भाई साहब हम तो किसान लोग हैं।
ਆਹ ਦੇਖ,
हाँ तो क्या करें, हम तो कलाड़ वाले सुनो तो कलाड़ में करना देगा, हम तो कलाड़ तक वो ले गए गुड़ जवाब है कोई हमारा माल बिल्कुल बढ़िया।
ਆਹ ਦੇਖੋ ਲਾਈਟ ਪਾਪੜੀ। ਇੱਕ ਮਿੰਟ, ਮੈਂ ਉਹਨੂੰ ਮੁੰਡੇ ਨੂੰ ਪੁੱਛਦਾ, ਟੈਸਟ ਕਰਾਉਣਾ ਤੁਹਾਡਾ ਗੁੜ ਵੀ ਸ਼ੱਕਰ ਵੀ। ਜੇ ਹੋਇਆ ਤੁਹਾਡੇ, ਮੈਂ ਇੱਥੇ ਉਹਨੂੰ ਸੱਦ ਕੇ ਫੂਡ ਵਾਲਿਆਂ ਨੂੰ ਤੇ ਤੁਹਾਡੇ ਤੇ ਪਰਚਾ ਦਰਜ ਕਰਾਉਂ।
अरे भाई क्यों हमारे को वो करो भाई साहब, क्या करोगे नहीं?
ਨਹੀਂ, ਤੁਸੀਂ ਕਹਿੰਦੇ ਸ਼ੁੱਧ ਆ।
हाँ तो क्या तो रहे भाई।
ਹਾਂ, ਫਿਰ ਮੈਂ ਟੈਸਟ ਕਰਾ ਲੈਣਾ।
और तो अरे
सर उस गुड़ की बात करी है जी, आपको उठाएगा हमने मगर वो शुद्ध है भिंडी।
ਤੁਹਾਡਾ ਮੈਂ ਸੈਂਪਲ ਭਰਾਉਣ ਲੱਗਿਆ, ਠੀਕ ਆ?
अब भाई साहब सुनो तो, अरे सुनो तो ना, भिंडी का पानी लग रहा है उसमें गुड़ में कोई शिकायत नहीं हो।
ਤੁਸੀਂ ਜੇ ਕਹਿਣਾ ਸ਼ੁੱਧ ਆ, ਹਾਂ, ਮੈਂ ਵੀ ਭਿੰਡੀ ਦੇ ਪਾਣੀ ਨਾਲ ਕੱਢਦਾ, ਮੈਨੂੰ ਪਤਾ।
हाँ तो क्या
ਤੂੰ ਕਹਿਣਾ ਸ਼ੁੱਧ ਆ,
तो रहे। हाँ हाँ।
ਸ਼ੁੱਧ ਆ ਨਾ, ਬਸ ਮੈਂ ਸੈਂਪਲ ਭਰਾ ਦੇਣਾ।
अरे तो अरे क्यों भाई बेच लेना बस, वो टाइम लग जा हमारा बस।
ਨਾ ਨਾ ਨਾ,
परदेसी बंदे हैं, क्या विश्वास तो करो हमारा।
ਨਹੀਂ, ਪਰਦੇਸੀ ਬੰਦੇ, ਮੇਰੀ ਬਾਤ ਸੁਣ ਯਾਰ, ਮੇਰੀ ਗੱਲ ਸੁਣ।
सुनाओ।
ਪਰਦੇਸੀ ਬੰਦਿਆਂ ਲੋਕਾਂ ਨੂੰ ਜ਼ਹਿਰ ਵੇਚਣੀ ਆ?
नहीं यार तो नहीं है जी।
ਤੇ ਫਿਰ ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰਜ ਆ?
अजी नहीं हर्जा तो कुछ नहीं है।
ਫੇਰ
और तो भाई साहब अब बीच के जाएगा टाइम लग जाएगा, बताओ।
ਕਿਉਂ ਟਾਈਮ ਲੱਗੂਗਾ?
हाँ बताओ।
ਇਹਦਾ ਮਤਲਬ ਤੁਸੀਂ ਜ਼ਹਿਰ ਵੇਚ ਕੇ ਤੁਰੀ ਜਾਓਗੇ।
नहीं यार नहीं भाई साहब, नहीं विश्वास तो कर रहा है बंदे भाई, विश्वास करो।
ਤੇ ਹੋਰ ਦੇਖ, ਮੈਂ ਸਾਰਾ ਕੁਝ ਦੇਖ ਕੇ ਆਇਆ ਯੂਪੀ ਚ, ਤੁਹਾਡੇ ਮੁਜ਼ੱਫਰਨਗਰ ਮੰਡੀ ਆ ਨਾ, ਗੁੜ ਦੀ ਮੰਡੀ ਹੈ, ਉਹਦੀ ਮੈਂ ਜਾ ਕੇ ਆਇਆ।
हाँ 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 तो नहीं आया होगा जी।
नहीं सर आप भी।
ਟਣਾ ਦੀ ਟਣ ਗੁੜ ਉੱਥੋਂ ਇੱਧਰ ਨੂੰ ਪੰਜਾਬ ਚ ਆਉਂਦਾ।
सुनो तो अजी लोगों तो मान तो गए, यूपी बड़ी बड़ी है बहुत, कोई ये बढ़िया है नहीं।
ਤੁਸੀਂ ਯਾਰ ਤਿੰਨ, ਮੈਂ ਮੇਰੀ ਗੱਲ ਸੁਣ ਲਿਆ ਇੱਕ ਧਿਆਨ ਨਾਲ, ਤੁਸੀਂ ਤਿੰਨ ਬੰਦੇ ਆ, ਤੁਸੀਂ ਕਹਿੰਦੇ ਸਾਡੀ ਸ਼ੱਕਰ ਤੇ ਸਾਡਾ ਗੁੜ ਸ਼ੁੱਧ ਹੈ, ਇਹੀ ਕਹਿੰਦੇ ਨਾ?
हाँ।
हाँ हाँ
ਫਿਰ ਤੁਹਾਨੂੰ ਸੈਂਪਲ ਭਰਾਉਣ ਚ ਕੀ ਹਰਜ ਹੈ?
अजी नहीं हर्जा तो है नहीं बस मैं अजी रहने दो भाई, सुबह का टाइम पर।
ਇੱਕ ਮਿੰਟ, ਹੈਲੋ, ਆਇਆ ਯਾਰ, ਇੱਥੇ ਗੁੜ ਤੇ ਸ਼ੱਕਰ ਹੈ, ਯੂਪੀ ਵਾਲੇ ਬੰਦੇ ਵੇਚਦੇ ਫਿਰਦੇ ਆ, ਸੈਂਪਲ ਭਰਾਉਣਾ ਹੈ, ਕਹਿੰਦੇ ਸ਼ੁੱਧ ਆ। ਮੈਂ ਜਾ ਕੇ ਆਇਆ ਯੂਪੀ ਚ, 10 ਤਰ੍ਹਾਂ ਦਾ ਕੈਮੀਕਲ ਪਾ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਆ ਇਹ।
जी नहीं भाई साहब तो भिंडी नहीं नहीं भाई साहब यार का वो भिंडी का पानी लग रहा है।
ਇੱਥੇ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਆ। ਤੁਸੀਂ ਆ ਜਾਓ, ਤੁਰੋ ਬਾਈ, ਇਹਨਾਂ ਨੇ ਸੈਂਪਲ ਭਰਾਉਣੇ ਆ, ਮੈਂ ਇਹਨਾਂ ਨੂੰ ਲੈ ਕੇ ਆਉਣਾ ਉਧਰ। ਆ ਜਾਓ,
अरे सुबह का टाइम भाई साहब रहने दो भाई, बस गलत मान लो यार।
ਆ ਜਾਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਹੋ ਜਾਂਦਾ। ਚਲੋ ਕੋਈ ਨਾ ਨਾ, ਇਹ ਨਹੀਂ ਗੱਲ ਬਣਦੀ।
अरे भाई साहब सुबह का टाइम भाई क्या बात आ जाओ भाई भी यार मान लो भाई यार तू मान लो भाई यार, मान लो भाई, अरे मान लो भाई, अरे नहीं मान लो ना ना यार तू भारी गल मान ला भाई
ਇਹ ਜੀ ਮੀਰੀ ਗਰੀਬ ਜਾਂ ਨਾ ਨਾ, ਇਹ ਨਾ ਨਾ ਨਾ, ਇਹ ਜੇ ਮੀਰੀ ਗਰੀਬੀ ਵਾਲੀ ਗੱਲ ਕਿਹੜੀ ਆ ਗਈ? ਜਾਂ ਤੂੰ ਟਰਾਲੀ ਦਾ ਮੈਂ ਚੈੱਕ ਕਰਾਉਂਗਾ। ਨਾ ਨਾ, ਮੈਂ ਨਹੀਂ
अरे भाई जी बेच लेना, ऐसा
भी, भाई
ਨਾ,
क्यों कर रहे
भी
ਕਿਉਂ ਜ਼ਹਿਰ ਵੇਚ ਲੈਣਗੇ?
गरीब आदमी।
नहीं यार नहीं है भाई साहब, विश्वास करो।
ਤੂੰ ਟੈਸਟ ਕਿਉਂ ਨਹੀਂ ਕਰਾਉਂਦਾ?
अरे तो भाई टाइम लग जाएगा यार, जाना अगले पिंड जाना।
ਮੈਂ ਤੈਨੂੰ 10,000 ਰੁਪਇਆ ਦੂੰ।
अरे नहीं बढ़ रहा है, 10 क्यों देगा भाई तू यार, देगा अगले पिंड जाना भाई, अब दूसरा
हाँ जी सब कुछ ना
ਮੇਰੀ ਗੱਲ
मान ला
कुछ काम नहीं कर रहे।
ਸੁਣ ਲੈ, ਜੇ ਤੁਹਾਡਾ ਗੁੜ ਸ਼ੁੱਧ ਨਿਕਲਿਆ, ਪ੍ਰਮਾਤਮਾ ਦੀ ਕਸਮ ਤੁਹਾਨੂੰ 10,000 ਰੁਪਇਆ ਦੇ ਕੇ ਤੋਰੂੰਗਾ।
मान ला। हाँ अजय नहीं माने हमने
हाँ जी नहीं दे तुम बात।
ਤੇ ਜੇ ਤੁਹਾਡਾ ਗੁੜ ਚ ਕੈਮੀਕਲ ਤੇ ਹੋਰ ਹੋਇਆ ਸਮਾਨ, ਤੇ ਤੁਹਾਨੂੰ ਮੈਂ ਕਰਾਉਂ ਅੰਦਰ। ਚਲੋ ਨਾ, ਨਾ ਨਾ, ਚੱਲ ਤੂੰ।
अजय नहीं मानेगा ना मान भाई। भाई जी।
ਨਹੀਂ ਨਹੀਂ, ਐ ਨਹੀਂ ਯਾਰ।
भाई भी यार।
ਆਲੇ ਟਰਾਲੀ ਉਧਰ।
अरे भाई मान ले।
ਤੋਰ ਯਾਰ।
बीरे मान ले।
अरे नहीं दे रहे, तुम तो बड़े आदमी हो, अब हम तो गरीब आदमी, अपना मेहनत
ਸੁਣ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਤੁਸੀਂ ਗੱਲ ਤੇ ਜ਼ੋਰ ਦਿੰਦੇ ਹੋ ਵੀ ਸਾਡਾ ਗੁੜ ਸ਼ੁੱਧ ਆ, ਤੇ ਫਿਰ ਆਪਾਂ ਨੂੰ ਸੈਂਪਲ ਭਰਾਉਣ ਚ ਕੀ ਹਰਜ ਆ?
एक बात तो बताओ सर, कोई कुछ भी काम कर रहा, कुछ भी वो कर रहा, तो कुछ करके तो बेचना ही पड़ेगा ये।
ਲੈ ਹੱਦ ਹੋ ਗਈ, ਜ਼ਹਿਰ ਪਾ ਕੇ ਵੇਚ ਦੇਵਾਂਗੇ, ਕੁਛ ਕਰਕੇ ਵੇਚਣਾ ਪਊ।
नहीं यार, नहीं, मीठा सोडा।
ये डब्बे में है मीठा सोडा इसका।
ਮਿੱਠਾ ਸੋਡਾ ਤਾਂ ਅਸੀਂ ਵੀ ਪਾਉਨੇ ਆ, ਮਿੱਠਾ ਸੋਡਾ ਸ਼ੱਕਰ ਚ ਪੈਂਦਾ, ਸਾਨੂੰ ਪਤਾ ਹੈ।
हाँ, वही है जी बस।
ਠੀਕ ਹੈ, ਗੱਲ ਕਰਦਾ ਮੈਂ ਕੈਮੀਕਲ ਦੀ।
ना, केमिकल नहीं भाई साहब, विश्वास तो कर रहा है।
मीठा सोडा था सर।
ਹੱਦ। ਉਹ ਮੈਂ ਕਹਿੰਦਾ ਮੈਂ ਤੁਹਾਡੇ ਤੇ ਵਿਸ਼ਵਾਸ ਹੈ, ਚਲੋ ਆਪਾਂ ਟੈਸਟ ਕਰਾਉਣੇ ਆ।
अजी भाई जी, लेन दो गरीब
ਨਾ, ਨਾ। ਲੈ ਮੈਂ ਟਰੈਕਟਰ ਦੇ ਪਾ ਦਿਆ ਸਾਨੂੰ।
भाई वही आ जाओ, देखो मान लग रहा है यार गल।
ਨਾ, ਇਹ ਨਹੀਂ ਗੱਲ, ਮੈਂ ਥੋੜਾ ਗੁੜ ਟੈਸਟ ਕਰਨਾ ਅੱਜ।
अरे मान लो भाई।
ਤੁਸੀਂ ਪਾ ਪਾ ਕੇ ਜ਼ਹਿਰਾਂ।
ऐसा करना, मान लो भाई।
ਨਾ ਨਾ, ਮੈਂ ਇੱਥੇ ਬੁਲਾ ਲੂੰ।
अरे नहीं, इतना बुला।
ਜਾਂ ਗਲਤੀ ਮੰਨ ਜਿਓ।
अरे मान ले भाई, गलती मान ले यार, क्या?
ਵੀ ਸਾਡੇ ਗੁੜ ਚ ਕੈਮੀਕਲ ਆ, ਅਸੀਂ ਮੁੜ ਕੇ ਪੰਜਾਬ ਚ ਗੁੜ ਨਹੀਂ ਵੇਚਣ ਆਉਂਦੇ।
आने आने बस।
ਹੈਂ?
आने बता आने खड़ी बस।
ਦੱਸੋ ਕੀ ਕੁਛ ਇਹਦੇ ਚ?